ਸਟਾਪ ਕਰ ਦਿਓ। ਦੇਖੋ ਕਿੰਨੇ ਬੱਚੇ ਖੜੇ ਆ ਹੁਣ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਅੱਠ ਖੜੇ ਆ, ਬੈਠੇ ਕਿੰਨੇ ਆ?
ਮੈਮ ਜੀ, ਦੋ।
ਦੋ। ਅੱਠ ਤੇ ਦੋ ਕਿੰਨੇ ਹੋਏ?
ਦਸ।
ਠੀਕ ਆ, ਅੱਠ ਤੇ ਦੋ। ਚਲੋ ਹੁਣ ਬॉयਜ਼ ਚੋਂ ਆ ਜਾਓ ਕੋਈ। ਚੱਲ ਬਈ, ਆਪਣਾ ਕੀ ਨਾਮ ਤੁਹਾਡਾ? ਜਸਪ੍ਰੀਤ। ਜਸਪ੍ਰੀਤ, ਚਲੋ ਸਟਾਰਟ। ਉੱਠ ਕੇ ਬੈਠੇ ਕਰੋ ਧਿਆਨ ਨਾਲ। ਹੂੰ, ਦੇਖੋ ਹੁਣ ਕਿੰਨੇ ਖੜੇ ਆ।
ਹਾਂਜੀ, ਸੱਤ ਬੱਚੇ।
ਸੱਤ ਬੱਚੇ ਖੜੇ ਆ। ਹਰ ਵਾਰੀ ਗਿਣਤੀ ਵੱਖਰੀ ਵੱਖਰੀ ਆਉਂਦੀ ਨਾ। ਪ੍ਰਤੀਗਿਆ ਦੀ ਕੋਈ ਗਿਣਤੀ ਹੋਰ ਆਈ ਸੀ, ਜਸਪ੍ਰੀਤ ਦੀ ਕੋਈ ਗਿਣਤੀ ਹੋਰ ਆਈ ਆ। ਸ਼ਾਬਾਸ਼।